ਹਾਂਜੀ, ਅੱਜ ਆਏ ਸੀਗੇ ਘੋੜਿਆਂ ਦੀ ਮੰਡੀ ਤੇ, ਤੁਹਾਨੂੰ ਕਰਾਉਂਦੇ ਆ ਦਰਸ਼ਨ ਸਾਰੇ ਮੇਲੇ ਦੇ ਅੱਜ। ਆਹ ਦੇਖੋ ਖੜੇ ਆ ਨੁਕਰੇ ਵਛੇਰੇ, ਬੜੂੰਦੀ ਸਟੱਡ ਫਾਰਮ। ਸੌਦੇ ਹੋਈ ਜਾਂਦੇ ਆ ਕਹਿੰਦੇ। ਕੀ ਹਾਲ ਨੇ ਬਾਈ? ਕੀ ਹਾਲ ਨੇ? ਚਲੋ ਵੀਰੇ ਹੁਣੀ ਉਧਰ ਚਲੇ ਗਏ, ਆਪਾਂ ਫਿਰ ਮਿਲਦੇ। ਆਹ ਬਾਜ਼ਾਰ ਲੱਗਿਆ ਹੋਇਆ ਜੀ। ਸੋਟੀਆਂ ਦੇਖੋ ਕਿੰਨੀਆਂ ਸੋਹਣੀਆਂ ਆ, ਘੋੜਿਆਂ ਦਾ ਸਮਾਨ ਸਾਰਾ। ਅੱਜ ਹੈਗਾ ਲਾਸਟ ਦਿਨ।